Daily post Punjabi ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਸ਼ਿਖਾ ਸੰਧੀਰ। Naina Devi ਤੋਂ ਦੇਰ ਰਾਤ ਆਪਣੇ ਘਰ ਪਰਤ ਰਹੇ ਸ਼ਰਧਾਲੂਆਂ ਦੇ ਨਾਲ ਭਰੇ ਹੋਏ ਛੋਟੇ ਹਾਥੀ ਜਿਹੜਾ ਹੈ ਨਹਿਰ ਦੇ ਵਿੱਚ ਡਿੱਗਦਾ, ਔਰ ਜਾਣਕਾਰੀ ਮੁਤਾਬਿਕ ਉਸ ਗੱਡੀ ਦੇ ਵਿੱਚ ਲਗਭਗ ਪੱਚੀ ਸ਼ਰਧਾਲੂ ਸਵਾਰ ਸਨ, ਜਿਨ੍ਹਾਂ ਦੇ ਵਿੱਚੋਂ ਛੇ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ ਔਰ ਉਸ ਦੇ ਵਿੱਚ ਦੋ ਮਾਸੂਮ ਸਣੇ ਤਿੰਨ ਔਰਤਾਂ ਦੱਸੀਆਂ ਜਾ ਰਹੀਆਂ ਨੇ ਜੋ ਉਸੇ ਸਮੇਂ ਮੌਤ ਹੋ ਜਾਂਦੀ ਹੈ। ਦੇਰ ਰਾਤ ਪੁਲਿਸ ਅਧਿਕਾਰੀ ਵੀ ਰੈਸਕਿਊ ਆਪਰੇਸ਼ਨ ਕਰਨ ਦੇ ਲਈ ਮੌਕੇ ਦੇ ਉੱਤੇ ਪਹੁੰਚਦੇ ਨੇ, ਪਰ ਚੀਕ ਚਿਹਾੜਾ ਮਚ ਜਾਂਦਾ ਹੈ। ਤਾਂ ਦੇਰ ਰਾਤ ਦੀ ਇਹ ਘਟਨਾ ਦੱਸੀ ਜਾ ਰਹੀ ਹੈ। ਖੰਨੇ ਦੇ ਨਜ਼ਦੀਕ ਪੱਚੀ ਲੋਕ ਜਿਹੜੇ ਨੇ ਉਹ ਇਸ ਗੱਡੀ ਦੇ ਵਿੱਚ ਸਵਾਰ ਸਨ, ਮਾਤਾ Naina Devi ਤੋਂ ਮੱਥਾ ਟੇਕ ਕੇ ਆਪਣੇ ਘਰ ਨੂੰ ਪਰਤ ਰਹੇ ਸਨ ਤੇ ਉਸੇ ਦੌਰਾਨ ਇਹ ਹਾਦਸਾ ਵਾਪਰਦਾ ਹੈ ਔਰ ਨਹਿਰ ਦੇ ਵਿੱਚ ਜਾ ਕੇ ਇਹ ਛੋਟਾ ਹਾਥੀ ਜਿਹੜਾ ਹੈ ਡਿੱਗ ਜਾਂਦਾ ਹੈ। ਹਾਲਾਂਕਿ ਰੈਸਕਿਊ ਆਪਰੇਸ਼ਨ ਸ਼ੁਰੂ ਕੀਤਾ ਜਾਂਦਾ ਹੈ, ਗੋਤਾਖੋਰਾਂ ਦੀਆਂ ਟੀਮਾਂ ਨਹਿਰ ਦੇ ਵਿੱਚ ਡੁੱਬੇ ਹੋਏ ਤੇ ਲਾਪਤਾ ਸ਼ਰਧਾਲੂਆਂ ਨੂੰ ਮੌਕੇ ਦੇ ਉੱਤੇ ਭਾਲਣ ਦੀ ਕੋਸ਼ਿਸ਼ ਕਰਦੇ ਨੇ, ਪਰ ਅਜਿਹੇ ਦੇ ਵਿੱਚ ਸੋਲਾਂ ਲੋਕਾਂ ਨੂੰ ਬਚਾ ਲਿਆ ਜਾਂਦਾ ਹੈ, ਪਰ ਛੇ ਲੋਕਾਂ ਦੀ ਮੌਤ ਹੋ ਜਾਂਦੀ ਹੈ ਔਰ ਪੁਲਿਸ ਦੇ ਮੁਤਾਬਿਕ ਚਾਰ ਤੋਂ ਪੰਜ ਲੋਕ ਹਾਲੇ ਤੱਕ ਲਾਪਤਾ ਨੇ। ਸ਼ਰਧਾਲੂਆਂ ਦੇ ਵਿੱਚ ਜਿਨ੍ਹਾਂ ਦੀ ਮੌਤ ਹੋ ਚੁੱਕੀ ਹੈ ਉਹਨਾਂ ਦੇ ਵਿੱਚ ਦੋ ਬੱਚੇ ਔਰ ਤਿੰਨ ਔਰਤਾਂ ਵੀ ਦੱਸੀਆਂ ਜਾ ਰਹੀਆਂ ਨੇ। ਤਾਂ ਦੇਰ ਰਾਤ ਰੈਸਕਿਊ ਆਪਰੇਸ਼ਨ ਵੀ ਕੀਤਾ ਜਾਂਦਾ ਹੈ ਔਰ ਛੇ ਦੀ ਮੌਤ ਜਿਹੜੀ ਹੈ ਉਸ ਦੀ ਪੁਸ਼ਟੀ ਪੁਲਿਸ ਅਧਿਕਾਰੀਆਂ ਦੇ ਵੱਲੋਂ ਦੇਰ ਰਾਤ ਹੀ ਕੀਤੀ ਜਾਂਦੀ ਹੈ। ਤਕਰੀਬਨ ਸੋਲਾਂ ਲੋਕਾਂ ਨੂੰ ਮੌਕੇ ਦੇ ਉੱਤੇ ਬਚਾਇਆ ਜਾਂਦਾ ਹੈ। ਤਾਂ ਇਹ ਮੰਦਭਾਗਾ ਹਾਦਸਾ ਪੰਜਾਬ ਦੇ ਵਿੱਚ ਪ- ਵਾਪਰਦਾ ਹੈ ਜਦੋਂ Naina Devi ਤੋਂ ਮੱਥਾ ਟੇਕ ਕੇ ਆਪਣੇ ਘਰ ਨੂੰ ਪਰਤ ਰਹੇ ਹੁੰਦੇ ਨੇ ਸ਼ਰਧਾਲੂ ਦੇਰ ਰਾਤ, ਔਰ ਨਹਿਰ ਦੇ ਵਿੱਚ ਜਿਹੜਾ ਹੈ ਪਿੰਡ ਦੇ ਨਜ਼ਦੀਕ ਇਹ ਡਿੱਗ ਜਾਂਦੇ ਆ ਗੱਡੀ, ਔਰ ਉਸ ਤੋਂ ਬਾਅਦ ਤੁਸੀਂ ਦੇਖੋ ਮੌਕੇ ਦੇ ਉੱਤੇ ਲੋਕਾਂ ਦੇ ਵੱਲੋਂ ਬਚਾਉਣ ਦਾ ਯਤਨ ਕੀਤਾ ਜਾਂਦਾ ਹੈ। ਪੁਲਿਸ ਅਧਿਕਾਰੀ ਰੈਸਕਿਊ ਕਰਨ ਦੇ ਲਈ ਪਹੁੰਚਦੇ ਨੇ, ਗੋਤਾਖੋਰਾਂ ਦੀ ਟੀਮ ਨੂੰ ਲਗਾਤਾਰ ਘੁੱਪ ਹਨੇਰੇ ਦੇ ਵਿੱਚ ਵੀ ਉਹ ਲੋਕਾਂ ਦੀ ਭਾਲ ਕਰਦੇ ਨੇ, ਪਰ ਅਜਿਹੇ ਦੇ ਵਿੱਚ ਛੇ ਦੀ ਮੌਤ ਹੋ ਜਾਂਦੀ ਹੈ। ਦੋ ਬੱਚੇ ਔਰ ਤਿੰਨ ਔਰਤਾਂ ਔਰ ਇੱਕ ਵਿਅਕਤੀ ਦੀ ਮੌਤ ਹੋ ਗਈ ਹੈ ਇਸ ਵੱਡੇ ਹਾਦਸੇ ਦੇ ਵਿੱਚ, ਔਰ ਦੱਸਿਆ ਜਾ ਰਿਹਾ ਹੈ ਕਿ ਚਾਰ ਤੋਂ ਪੰਜ ਲੋਕ ਫਿਲਹਾਲ ਦੇ ਲਈ ਲਾਪਤਾ ਨੇ, ਜਿਨ੍ਹਾਂ ਨੂੰ ਹਲੇ ਵੀ ਰੈਸਕਿਊ ਕਰਕੇ ਲੱਭਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਾਂ ਤਸਵੀਰਾਂ ਤੁਹਾਨੂੰ ਉਸ ਵੇਲੇ ਦੀ ਵਿਖਾ ਰਹੇ ਹਾਂ ਜਦੋਂ ਦੇਰ ਰਾਤ ਪੁਲਿਸ ਅਧਿਕਾਰੀ ਜਿਹੜਾ ਨੇ ਘਟਨਾ ਸਥਲ ਤੇ ਪਹੁੰਚਦੇ ਨੇ ਮਲੇਰਕੋਟਲਾ ਦੇ ਨਾਗਲੇ ਪਿੰਡ ਦੇ ਵਿੱਚ ਔਰ ਰੈਸਕਿਊ ਆਪਰੇਸ਼ਨ ਸ਼ੁਰੂ ਕੀਤਾ ਜਾਂਦਾ ਹੈ। ਜੋ ਨਹਿਰ ਦੇ ਵਿੱਚ ਡਿੱਗੀ ਹੋਈ ਗੱਡੀ ਸੀ ਉਸ ਨੂੰ ਵੀ ਕ੍ਰੇਨ ਦੀ ਮਦਦ ਦੇ ਨਾਲ ਬਾਹਰ ਕੱਢਿਆ ਜਾਂਦਾ ਹੈ।
ਅੱਜ ਬੜੀ ਮੰਦਭਾਗੀ ਘਟਨਾ ਵਾਪਰੀ ਆ। Naina Devi ਤੋਂ ਸੰਗਤ ਦਰਸ਼ਨ ਕਰਕੇ ਆ ਰਹੀ ਸੀ ਤੇ ਜਗੇੜੇ ਦੇ ਪੁਲ ਕੋਲ ਆ ਕੇ ਉਹਨਾਂ ਦਾ ਜਿਹੜਾ ਛੋਟਾ ਹਾਥੀ ਸੀ ਉਹ ਨਹਿਰ ਦੇ ਵਿੱਚ ਗਿਰ ਗਿਆ, ਜਿਹਦੇ ਵਿੱਚ ਤਕਰੀਬਨ ਚੌਵੀ ਪੱਚੀ ਸਵਾਰ ਸ਼ਾਮਲ ਸੀ ਤੇ ਉਹਨਾਂ ਦੇ ਵਿੱਚੋਂ ਤਕਰੀਬਨ ਸਾਰਿਆਂ ਨੂੰ ਬਾਹਰ ਕੱਢ ਲਿਆ ਗਿਆ ਤੇ ਦੋ ਜਾਂ ਤਿੰਨ ਦੀ ਹਜੇ ਭਾਲ ਅਸੀਂ ਕਰ ਰਹੇ ਹਾਂ, ਤੇ ਜਿਨ੍ਹਾਂ ਵਿੱਚੋਂ ਤਕਰੀਬਨ ਜੋ ਹਜੇ ਤੱਕ ਸਾਹਮਣੇ ਆ ਰਿਹਾ ਡਾਟਾ ਕਿ ਚਾਰ ਜਣਿਆਂ ਦੀ ਡੈਥ ਹੋ ਗਈ ਹੈ, ਜਿਹਦੇ ਵਿੱਚ ਬੱਚੇ ਸੀ ਦੋ। ਪਰ ਬਹੁਤ ਮੰਦਭਾਗੀ ਇਹ ਘਟਨਾ ਵਾ। ਹਜੇ ਵੀ ਪ੍ਰਸ਼ਾਸਨ ਵੱਲੋਂ ਸਾਡੇ ਡੀਸੀ ਸਾਹਿਬ ਵੀ ਪਹੁੰਚ ਗਏ ਸੀ, ਐਸਐਸਪੀ ਸਾਹਿਬ ਵੀ ਆ ਗਏ। ਪ੍ਰਸ਼ਾਸਨ ਵੱਲੋਂ ਬਚਾਅ ਕਾਰਜ ਜਾਰੀ ਨੇ। ਜਿਹੜੇ ਜ਼ਖਮੀ ਨੇ, ਕੁਝ ਕੁ ਨੂੰ ਡੇਹਲੋਂ ਹਸਪੀਟਲ ਦੇ ਵਿੱਚ ਸ਼ਿਫਟ ਕੀਤਾ ਗਿਆ, ਕੁਝ ਨੂੰ ਲੁਧਿਆਣੇ ਹਸਪੀਟਲ ਦੇ ਵਿੱਚ ਸ਼ਿਫਟ ਕੀਤਾ ਗਿਆ, ਕੁਝ ਨੂੰ ਪੈਲ ਹਸਪੀਟਲ ਦੇ ਵਿੱਚ ਸ਼ਿਫਟ ਕੀਤਾ ਗਿਆ। ਸਾਰਾ ਪ੍ਰਸ਼ਾਸਨ ਪੂਰੇ ਜ਼ੋਰ ਸ਼ੋਰ ਦੇ ਨਾਲ ਜਿਹੜੇ ਬਚਾਅ ਕਾਰਜ ਨੇ ਉਹਨਾਂ ਦੇ ਵਿੱਚ ਲੱਗਿਆ ਹੋਇਆ।
ਥਾਣੇ ਹਾਜ਼ਰ ਹੀ ਸੀਗਾ ਜੀ ਤੇ ਸਾਨੂੰ ਇੱਕ ਫੋਨ ਆਇਆ ਕੰਟਰੋਲ ਰੂਮ ਤੋਂ ਵੀ ਜਗੇੜੇ ਪੁਲ ਦੇ ਲਾਗੇ ਨਹਿਰ ਦੇ ਵਿੱਚ ਕੋਈ ਟਾਟਾ ਏਸ ਟੈਂਪੂ ਸਵਾਰੀਆਂ ਦੀ ਭਰੀ ਨਹਿਰ ਵਿੱਚ ਡਿੱਗ ਗਈ ਆ। ਤੇ ਮਤਲਬ ਜਿਹੜੇ ਅਸੀਂ ਫੋਨ ਸੁਣਨ ਉਪਰੰਤ ਜਿਹੜੇ ਉੱਥੋਂ ਅਸੀਂ ਮੂਵ ਕੀਤਾ ਥਾਣੇ ਤੋਂ, ਮੈਂ ਬਾਰਾਂ ਮਿੰਟਾਂ 'ਚ ਥਾਣੇ ਤੋਂ ਬੈਕਅਪ ਹੋ ਕੇ ਤੇ ਪਹੁੰਚਿਆ ਮੌਕੇ 'ਤੇ। ਲੋਕਾਂ ਦਾ ਕਾਫੀ ਇਕੱਠ ਸੀਗਾ ਤੇ ਅਸੀਂ ਮੌਕੇ 'ਤੇ ਹਾਈਡਰਾ ਮੰਗਾ ਕੇ ਗੋਤਾਖੋਰਾਂ ਨੂੰ ਲੈ ਕੇ ਮਦਦ ਅਸੀਂ ਬਾਰਾਂ ਤੇਰਾਂ ਬੰਦੇ ਦਾ ਅਸੀਂ ਇਮੀਡੀਏਟਲੀ ਫਟਫਟ ਬਾਹਰ ਕੱਢੇ ਤੇ ਫਿਰ ਹਾਈਡਰਾ ਨੇ ਗੱਡੀ ਬਾਹਰ ਕੱਢੀ। ਸਾਨੂੰ ਉਸ ਟਾਈਮ ਤਿੰਨ ਡੈੱਡ ਬੋਡੀਆਂ ਚੱਕੀਆਂ ਜਿਹੜੀਆਂ ਕਿ ਮਤਲਬ ਅਸੀਂ ਅਪ- ਪਾ ਕੇ ਐਂਬੂਲੈਂਸ ਭੇਜੀਆਂ। ਤੇ ਇਹ ਪਤਾ ਲੱਗਾ ਹੈ ਕਿ ਟੈਂਪੂ ਆ ਇਸ ਜੀ, ਇਹ Naina Devi ਤੋਂ ਆ ਰਹੇ ਸੀਗੇ। ਆਪਣਾ ਇਹ- ਇਹਨਾਂ ਦਾ ਪਿੰਡ ਸੀ ਮਾਨਕਹੇੜੀ, ਥਾਣਾ ਸੰਦੌੜ, ਜ- ਅਹ ਜ਼ਿਲ੍ਹਾ ਮਲੇਰਕੋਟਲਾ, ਉੱਥੋਂ ਨੂੰ ਬਿਲੋਂਗ ਕਰਦੇ ਨੇ ਇਹ। ਤੇ
ਇਹ ਤਾਂ ਸਰ ਇਹ 'ਚ ਅ, ਕਿੰਨੇ ਦੀ ਡੈਥ ਹੋ ਚੁੱਕੀ, ਹੁਣ ਕਿੰਨੇ ਲਾਪਤਾ ਜੀ, ਕਿੰਨੇ ਬਚ ਗਏ?
ਛੇ ਕੁ ਬੰਦਿਆਂ ਦੀ ਡੈਥ ਹੋ ਚੁੱਕੀ ਆ।
ਤੇ ਕਿੰਨੇ ਅ, ਕਿੰਨੇ ਕੁ ਬਚਾਅ ਹੋ ਗਿਆ ਕਿੰਨੇ ਦਾ?
ਉੱਨੀ ਦੇ ਵ- ਦੇ ਕਰੀਬ ਅ, ਮਤਲਬ ਸੋਲਾਂ ਬੰਦੇ ਦਾ ਸਾਨੂੰ ਪਤਾ ਵੀ ਪੂਰੇ ਸੇਫ ਨੇ ਜੀ, ਅਸੀਂ ਮਤਲਬ ਕੱਢੇ ਨੇ।
ਤੇ ਲਾਪਤਾ ਅ, ਚਾਰ ਤੋਂ ਪੰਜ।
ਲਾਪਤਾ ਤਿੰਨ ਚਾਰ ਬਾਰੇ ਅਸੀਂ ਕੁਝ ਪਤਾ ਨਹੀਂ ਲੱਗਾ ਵੀ ਤਿੰਨ ਨੇ ਕਿ ਚਾਰ ਨੇ ਜਾਂ ਪੰਜ ਨੇ। ਪੱਚੀ ਬੰਦਿਆਂ ਨੇ ਸਾਨੂੰ ਦੱਸਿਆ ਵੀ ਪੱਚੀ ਬੰਦੇ ਸਮੇਤ ਡਰਾਈਵਰ ਸੀਗੇ ਜੀ ਟਾਟਾ ਇਸ ਦੇ ਵਿੱਚ।
ਤੇ ਹਾਦਸੇ ਦਾ ਕੋਈ ਕਾਰਨ ਪਤਾ ਚੱਲ ਸਕਿਆ ਜੀ, ਕਿਵੇਂ ਹੋਇਆ?
ਕਾਰਨ ਕੋਈ ਨਹੀਂ ਜੀ, ਰਾਤ ਦਾ ਵਕਤ ਸੀਗਾ, ਇਹ ਨਹਿਰੋਂ ਨਹਿਰ ਜਾ ਰਹੇ ਸੀਗੇ। ਇਹ ਨਹੀਂ ਪਤਾ ਕੋਈ ਮਤਲਬ ਡਰਾਈਵਰ ਨੂੰ ਪ੍ਰੋਬਲਮ ਆਈ ਜਾਂ ਸਰਪ੍ਰਾਈਜ਼ ਗੱਡੀ ਉਹ ਘੁੰਮ ਗਈ, ਅਸੀਂ ਇਸ ਬਾਰੇ ਕੁਝ ਨਹੀਂ ਕਹਿ ਸਕਦੇ।
ਸਾਡੇ ਕੋਲ ਤੇਰਾਂ ਪੇਸ਼ੈਂਟਸ ਆਏ ਸੀਗੇ। ਉਹਨਾਂ ਵਿੱਚੋਂ ਛੇ ਫੀਮੇਲ ਤੇ ਚਾਰ ਮੇਲ ਸੀਗੇ। One female, one male, one female child, one male child, ਉਹ ਬਰੋਡ ਡੈਡ ਸੀਗੇ।
ਤੇ ਹੁਣ ਤੱਕ ਕਿੰਨੇ ਦੀ ਡੈਥ ਹੋ ਗਈ ਜੀ ਟੋਟਲ ਤੇ ਕਿੰਨੇ ਰੈਫਰ ਕੀਤੇ ਆ?
ਸਾਡੇ ਕੋਲ ਚਾਰ ਡੈਡ ਬੋਡੀਜ਼ ਬਰੋਡ ਡੈਡ ਆਈਆਂ ਸੀਗੀਆਂ।
ਤੇ ਰੈਫਰ ਵੀ ਕੀਤਾ ਜੀ?
ਹਾਂਜੀ, ਵਨ ਫੀਮੇਲ ਰੈਫਰ ਹੋਈ ਸੀ ਸਿਵਲ ਹਸਪੀਟਲ ਲੁਧਿਆਣਾ।
ਇੱਥੇ ਕਿੰਨੇ ਦਾ ਇਲਾਜ ਚੱਲ ਰਿਹਾ ਹੁਣ?
ਇੱਥੇ ਹੁਣ ਇਸ ਟਾਈਮ ਤੇ ਛੇ ਜਣਿਆਂ ਦਾ ਚੱਲਦਾ ਪਿਆ।
ਜਿਹੜੇ ਪੇਸ਼ੈਂਟ ਐਡਮਿਟ ਨੇ ਇਸ ਟਾਈਮ, ਕਿੱਦਾਂ ਦੀ ਕੰਡੀਸ਼ਨ ਉਹਨਾਂ ਦੀ?
ਉਹ ਸਟੇਬਲ ਨੇ ਇਸ ਟਾਈਮ।
ਅੱਜ।